ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜਾ ਵਕਫ਼ ਬੋਰਡ ਨੂੰ ਲੈ ਕੇ ਕਾਨੂੰਨ ਬਣਾਇਆ ਗਿਆ ਕੇਂਦਰ ਸਰਕਾਰ ਵੱਲੋਂ। ਦੱਸਦੇ ਕਿ ਪਿਛਲੇ ਦਿਨੀਂ ਸਾਡੇ ਵੱਲੋਂ ਆਪਣੇ ਚੈਨਲ ਤੇ ਖਬਰ ਦਿਖਾਈ ਗਈ ਸੀਗੀ, ਜਿੱਥੇ ਭਾਰੀ ਇਕੱਠ ਕਰਕੇ ਗੁੱਜਰ ਭਾਈਚਾਰੇ ਵੱਲੋਂ ਇਸ ਦਾ ਜਿਹੜਾ ਵਿਰੋਧ ਕੀਤਾ ਗਿਆ ਸੀਗਾ। ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਸੀਗਾ ਕਿ ਇਹ ਜਿਹੜਾ ਕਾਨੂੰਨ ਉਹਨਾਂ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਹੈਗਾ। ਜੇਕਰ ਇਹਨੂੰ ਰੱਦ ਨਹੀਂ ਕੀਤਾ ਜਾਂਦਾ ਤਾਂ ਉਹ ਕਿਸੇ ਵੱਡੇ ਲੈਵਲ ਤੇ ਜਾ ਕੇ ਪ੍ਰਦਰਸ਼ਨ ਕਰਨਗੇ, ਚਾਹੇ ਧਰਨਾ ਦੇਣਗੇ। ਪਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂਗੇ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਵੱਲੋਂ ਇੱਕ ਖਬਰ ਕੁਝ ਦਿਨ ਪਹਿਲੇ ਚੈਨਲ ਤੇ ਵੀ ਇੱਕ ਨਿੱਜੀ ਤੇ ਚੱਲੀ ਸੀਗੀ ਤੇ ਕਹਿੰਦੇ ਹੁਣ ਅਖਬਾਰ 'ਚ ਵੀ ਲੱਗੀ ਹੈ ਕਿ ਇੱਕ ਪਰਿਵਾਰ ਵੱਲੋਂ ਜਿਹੜਾ ਇਹਨਾਂ ਨੂੰ ਧੋਖੇ ਨਾਲ ਸੱਦ ਕੇ ਕੁਝ ਬੰਦਿਆਂ ਨੂੰ ਮੀਟਿੰਗ ਦਾ ਹਵਾਲਾ ਦੇ ਕੇ ਇਹ ਕਿਹਾ ਜਾਂਦਾ ਕਿ ਇੱਥੇ ਇੱਕ ਮੀਟਿੰਗ ਹੈਗੀ ਹੈ ਤੇ ਉੱਥੇ ਬਾਅਦ ਵਿੱਚ ਜਿਹੜਾ ਇਸ ਚੀਜ਼ ਦਾ ਸਮਰਥਨ ਕਹਿੰਦੇ ਕਰਨ ਵਾਸਤੇ ਕਿਹਾ ਜਾਂਦਾ ਕਿ ਆਪਾਂ ਜਿਹੜਾ ਵਕਫ਼ ਬੋਰਡ ਦਾ ਕਾਨੂੰਨ ਦਾ ਸਮਰਥਨ ਕਰਦੇ ਹਾਂ, ਉਸ ਦੀ ਖਬਰ ਲਵਾਈ ਜਾਂਦੀ ਆ, ਕਹਿੰਦੇ ਨੇ ਪੇਪਰ ਦੇ ਵਿੱਚ ਵੀ ਲੱਗੀ ਆ। ਪਰ ਇਹ ਗੁੱਜਰ ਭਾਈਚਾਰੇ ਵੱਲੋਂ ਸਾਫ਼ ਇਸ ਖਬਰ ਦੇ ਖਿਲਾਫ ਹੀ ਉਹਨਾਂ ਨੇ ਰੋਸ ਜ਼ਾਹਿਰ ਕੀਤਾ ਕਿ ਇਹ ਖਬਰ ਜਿਹੜੀ ਬਿਲਕੁਲ ਗਲਤ ਲੱਗੀ ਆ, ਸਾਨੂੰ ਧੋਖੇ 'ਚ ਰੱਖਿਆ ਗਿਆ, ਗੁੰਮਰਾਹ ਕੀਤਾ ਗਿਆ। ਇਹਨਾਂ ਨੂੰ ਬਿਲਕੁਲ ਵੀ ਜਿਹੜਾ ਇਹ ਕਾਨੂੰਨ ਜਿਹੜਾ ਪਸੰਦ ਨਹੀਂ ਹੈਗਾ, ਇਹਨਾਂ ਨੂੰ ਠੀਕ ਨਹੀਂ ਲੱਗਾ ਹੈਗਾ, ਜਿਸ ਦਾ ਇਹ ਹੁਣ ਵੀ ਵਿਰੋਧ ਕਰਦੇ ਨੇ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਵਿਰੋਧ ਹੈਗਾ, ਕਿਉਂ ਇਹਨਾਂ ਨੂੰ ਇਹਨਾਂ ਮੀਟਿੰਗ 'ਚ ਧੋਖੇ ਨਾਲ ਸੱਦ ਕੇ ਤੇ ਜਿਹੜਾ ਇਹਦਾ ਸਮਰਥਨ ਜਿਹੜਾ ਦੱਸਿਆ ਜਾ ਗਿਆ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਸ਼ਾਰਤ ਅਲੀ।
ਬਸ਼ਾਰਤ ਜੀ, ਅੱਜ ਤੁਸੀਂ ਰੋਸ਼ ਕਰ ਰਹੇ ਹੋ ਕੇਂਦਰ ਸਰਕਾਰ ਦੇ ਖਿਲਾਫ ਵਕਫ਼ ਬੋਰਡ ਦਾ ਜਿਹੜਾ ਕਾਨੂੰਨ ਹੈਗਾ ਉਹਨੂੰ ਲੈ ਕੇ ਰੱਦ ਕਰਨ ਦਾ। ਲੇਕਿਨ ਕੱਲ੍ਹ ਇੱਕ ਖਬਰ ਲੱਗੀ ਸੀਗੀ ਜਿਸ ਦੇ ਵਿੱਚ ਤੁਹਾਡਾ ਹੀ ਕੋਈ ਭਾਈਚਾਰੇ ਦਾ ਨੁਮਾਇੰਦਾ ਹੈਗਾ ਜਿਹਦੇ ਵੱਲੋਂ ਸਮਰਥਨ ਕੀਤਾ ਜਾ ਰਿਹਾ।
ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਜੀ, ਉਹ ਸਮਰਥਨ ਨਹੀਂ ਕੀਤਾ। ਉਹ ਉਹਨਾਂ ਨੇ ਨਿੱਜੀ ਤੌਰ ਤੇ ਕੋਈ ਆਪਣੀ ਪਰਸਨਲ ਮੀਟਿੰਗ ਦੇ ਲਈ ਉਹਨਾਂ ਨੇ ਮੈਨੂੰ ਬੁਲਾਇਆ ਸੀ ਫੋਨ ਤੇ। ਮੈਂ ਖੁਦ ਉਹਦੇ ਜਿਹੜਾ ਪ੍ਰਦਰਸ਼ਨ ਕਹਿ ਰਹੇ ਆ ਕਿ ਉਹਦੇ 'ਚ ਮੈਂ ਖੁਦ ਗਿਆ ਸੀ, ਲੇਕਿਨ ਮੈਨੂੰ ਉਸ ਚੀਜ਼ ਬਾਰੇ ਨਹੀਂ ਪਤਾ ਸੀ ਕਿ ਉਹ ਵਕਫ ਜਿਹੜਾ ਬਿੱਲ ਹੈ ਉਹਦੇ ਸਮਰਥਨ ਦੇ ਵਿੱਚ ਉਹਨਾਂ ਨੇ ਸਮਰਥਨ ਕੀਤਾ। ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਸੀ। ਮੈਂ ਨਿੱਜੀ ਤੌਰ ਤੇ ਉਹ ਕਹਿੰਦੇ ਕੋਈ ਐਜੂਕੇਸ਼ਨ ਦੇ ਬਾਰੇ ਮੀਟਿੰਗ ਕਰਨੀ ਹੈ, ਜਿਹਦੇ ਵਿੱਚ ਜੋਗਿੰਦਰ ਸਿੰਘ ਸਲਾਰੀਆ ਆਏ ਹੋਏ ਸੀ। ਮੈਂ ਵੀ ਫਸਟ ਟਾਈਮ ਉਹਨਾਂ ਨੂੰ ਦੇਖਿਆ, ਇਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਜਾਣਦਾ ਨਹੀਂ ਸੀ। ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ, ਕਿਸੇ ਪਾਰਟੀ ਨਾਲ ਸੰਬੰਧ ਮੈਂ ਰੱਖਦਾ, ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ। ਇੱਕ ਧੋਖਾਧੜੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਬੈਠੇ ਹੋਏ ਸੀ, ਸਾਰਿਆਂ ਦੇ ਫੋਟੋ ਲਿੱਤੇ ਗਏ। ਜਦੋਂ ਵੀਡੀਓ ਬਣਾਉਣ ਲੱਗੇ, ਕਹਿਣ ਲੱਗੇ ਮੇਰਾ ਉਸ ਬਿੱਲ ਦੇ ਵਿੱਚ ਜੋ ਮੋਦੀ ਸਾਹਿਬ ਨੇ ਕਾਨੂੰਨ ਪਾਸ ਕੀਤਾ ਹੈ, ਉਹਦੇ ਵਿੱਚ ਤੁਸੀਂ ਆਪਣਾ ਸਮਰਥਨ ਦਿਓ। ਤੇ ਅਸੀਂ ਉਸ ਵੀਡੀਓ ਦੇ ਵਿੱਚੋਂ ਅਸੀਂ ਇੱਕ ਸਾਈਡ ਹੋ ਗਏ। ਮੌਕੇ ਤੇ ਅਸੀਂ ਕੋਈ ਸਮਰਥਨ ਨਹੀਂ ਦਿੱਤਾ। ਉਹ ਇੱਕ ਵੀਡੀਓ ਧੋਖਾਧੜੀ ਦੇ ਨਾਲ ਸਾਡਾ ਕੋਈ ਸਮਰਥਨ ਨਹੀਂ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਉਸ ਦਾ ਵਿਰੋਧ ਕਰਦੇ ਹਾਂ ਉਹ ਧੋਖਾਧੜੀ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਵੀਡੀਓ ਬਣਾਈ ਗਈ ਹੈ। ਉਸ ਵੀਡੀਓ ਦਾ ਵੀ ਮੈਂ ਵਿਰੋਧ ਕਰਦਾ।
ਕੀ ਨਾਂ ਜੀ?
ਮੇਰਾ ਨਾਮ ਮਸਕੀਨ ਅਲੀ ਹੈ ਜੀ।
ਮਸਕੀਨ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿੱਦਾਂ ਇਹ ਭਰਾ ਨੇ?
ਅਸੀਂ ਨਾ, ਸਾਨੂੰ ਉੱਥੇ ਸੱਦਿਆ ਗਿਆ ਸੀ ਕਿ ਇੱਕ ਪਰਸਨਲ ਮੀਟਿੰਗ ਹੈਗੀ ਹੈ, ਉਸ ਤਰ੍ਹਾਂ ਕੋਈ ਨਹੀਂ, ਐਜੂਕੇਸ਼ਨ ਬਾਰੇ ਮੀਟਿੰਗ ਹੈ। ਅਸੀਂ ਉੱਥੇ ਗਏ ਸੀ ਪੰਜ ਚਾਰ ਬੰਦੇ, ਲੇਕਿਨ ਉਹ ਸਾਡੇ ਨਾਲ ਧੋਖਾ ਹੋਇਆ ਗਿਆ। ਬਾਅਦ 'ਚ ਇਸ ਬਿੱਲ ਦੇ ਸਮਰਥਨ 'ਚ ਉਹਨਾਂ ਗੱਲ ਕੀਤੀ। ਅਸੀਂ ਇਸ ਤੋਂ ਖਿਲਾਫ ਹਾਂ। ਅਸੀਂ ਕੜੇ ਸ਼ਬਦਾਂ 'ਚ ਇਸ ਬਿੱਲ ਦੀ ਜਿਹੜੇ ਉਹਨਾਂ ਨੇ ਸਮਰਥਨ ਦਿੱਤਾ ਹੈ, ਅਸੀਂ ਉਹਦੇ ਖਿਲਾਫ ਬੋਲਦੇ ਹਾਂ ਜੀ। ਅਸੀਂ ਇਸ ਬਿੱਲ ਦੇ ਖਿਲਾਫ ਹਾਂ। ਜੋ ਕੁਝ ਵੀ ਕਰਨਾ ਹੋਏਗਾ, ਅਸੀਂ ਉਤਰਾਂਗੇ।
ਪਰ ਤੁਹਾਡੇ ਸਮਾਜ ਦਾ ਹੀ ਬੰਦਾ ਜਿਹਨੇ ਵੱਲੋਂ ਸਮਰਥਨ
ਨਹੀਂ, ਨਹੀਂ, ਉਹ ਧੋਖਾਧੜੀ ਕੀਤੀ ਗਈ ਨਾ, ਜਿਹੜੇ ਉਹ ਸਲਾਰੀਆ ਸਾਹਿਬ ਆਏ ਸੀ, ਉਹਨਾਂ ਨੇ ਸੱਦਿਆ ਹੋਰ ਵਾਸਤੇ, ਲੇਕਿਨ ਨਿਊਜ਼ ਹੋਰ ਲਾਈ ਹੈ। ਸਾਨੂੰ ਪਤਾ ਨਹੀਂ ਸੀ ਇਸ ਬਾਰੇ।